ਨੇ। ਨਪਿੰਦਰ, ਜਿਸ ਢੰਗ ਦੇ ਨਾਲ ਤੁਸੀਂ ਜ਼ਿਕਰ ਵੀ ਕਰ ਰਹੇ ਸੀ ਕਿ Malwinder Singh Kang ਪਹਿਲੇ ਦਿਨ ਆਏ ਵਿਦਿਆਰਥੀ ਆਗੂ ਨੇ, ਸਾਂਸਦ ਨੇ ਅਨੰਦਪੁਰ ਸਾਹਿਬ ਤੋਂ, ਉਹਨਾਂ ਦਾ ਇਸ ਤੇ ਕੀ ਰਿਐਕਸ਼ਨ?
ਜੀ ਬਿਲਕੁਲ, Malwinder Singh Kang ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਕਿਉਂਕਿ Malwinder Singh Kang ਪਹਿਲੇ ਦਿਨ ਉੱਥੇ ਪਹੁੰਚ ਗਏ ਸੀ ਜਦੋਂ ਇਹ ਸੈਨੇਟ ਵਾਲਾ ਵਿਵਾਦ ਖੜਾ ਹੋਇਆ। ਕਿਉਂ ਪਹੁੰਚ ਗਏ ਸੀ? ਕਿਉਂਕਿ ਇੱਕ ਤਾਂ ਮੈਂਬਰ ਪਾਰਲੀਮੈਂਟ ਨੇ ਇੱਥੋਂ, ਦੂਜਾ ਇਸੇ ਯੂਨੀਵਰਸਿਟੀ ਦੇ ਵਿੱਚੋਂ ਇਹਨਾਂ ਨੇ ਆਪਦੀ ਸਿਆਸੀ ਸਫ਼ਰ ਦੀ ਸ਼ੁਰੂਆਤ ਕੀਤੀ ਸੀ। ਦੋ ਵਾਰ ਪ੍ਰਧਾਨ ਰਹੇ ਯੂਨੀਵਰਸਿਟੀ ਦੇ, ਦੋ ਵਾਰ ਸੈਨੇਟ ਮੈਂਬਰ ਰਹੇ, ਇਸ ਮਸਲੇ ਤੋਂ ਭਲੀ ਭਾਂਤ ਵਾਕਫ ਵੀ ਸੀ ਔਰ ਇਹਨਾਂ ਨੇ ਪਹਿਲੇ ਦਿਨ ਕਿਹਾ ਸੀ ਕਿ ਇਸ ਮਸਲੇ ਨੂੰ ਕੋਰਟ ਦੇ ਵਿੱਚ ਜਾਂ ਫਿਰ ਵਿਧਾਨ ਸਭਾ, ਦੋਨੇ ਜਗ੍ਹਾ ਤੇ ਲਿਜਾਣ ਦੀ ਤਿਆਰੀ ਕਰ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਕੰਗ ਸਾਹਿਬ। ਦੁਬਾਰਾ ਨੋਟੀਫਿਕੇਸ਼ਨ ਆ ਗਿਆ ਜੀ, ਕਹਿੰਦੇ ਪਹਿਲਾਂ ਵਾਲਾ ਨੋਟੀਫਿਕੇਸ਼ਨ ਰੱਦ ਹੋ ਗਿਆ।
ਦੇਖੋ, ਇਹ ਮੈਨੂੰ ਲੱਗਦਾ ਵੀ ਪੰਜਾਬੀਆਂ ਦੀ ਜਿਹੜੀ ਲੜਾਈ ਲੜਨ ਦੀ ਜਿਹੜੀ ਫਿਤਰਤ ਹੈ, ਜਿਹੜੀ ਸਪਿਰਿਟ ਹੈ, ਉਹਦੀ ਜਿੱਤ ਹੈ। ਕਿਉਂਕਿ ਪੰਜਾਬ ਯੂਨੀਵਰਸਿਟੀ ਨਾਲ ਮੈਂ ਪਹਿਲਾਂ ਵੀ ਬੜੀ ਵਾਰ ਇਹ ਗੱਲ ਕਹੀ ਹੈ ਕਿ ਸਾਡਾ ਪੰਜਾਬ ਦਾ ਇਮੋਸ਼ਨਲ, ਹਿਸਟੋਰੀਕਲ ਤੇ ਕਨਸਟੀਟਿਊਸ਼ਨਲ ਨਾਤਾ ਹੈ, ਰਿਸ਼ਤਾ ਹੈ। ਔਰ ਇਹਦਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਜਿਹਦਾ ਜ਼ਿਕਰ ਵੀ ਤੁਸੀਂ ਕੀਤਾ, ਸੈਨੇਟ ਸਿੰਡੀਕੇਟ, ਅਸੀਂ ਆਪ ਉਸ ਸਿਸਟਮ ਚੋਂ ਨਿਕਲ ਕੇ ਉੱਥੋਂ ਬਹੁਤ ਚੀਜ਼ਾਂ ਸਿੱਖ ਕੇ ਅੱਜ ਮੇਨ ਸਟ੍ਰੀਮ ਪੋਲਿਟਿਕਸ 'ਚ ਪੰਜਾਬ ਲਈ ਕੰਮ ਕਰ ਰਹੇ ਹਾਂ। ਸੋ ਸਾਡੀ ਪਛਾਣ ਵੀ ਉੱਥੋਂ ਬਣੀ ਹੈ। ਇਸ ਸੰਸਥਾ ਨਾਲ ਸਾਡਾ ਬੜਾ ਗੂੜ੍ਹਾ ਰਿਸ਼ਤਾ ਹੈ, ਸਾਨੂੰ ਦਿਲੀ ਲਗਾਵ ਵੀ ਹੈ। ਔਰ ਪਹਿਲਾਂ ਵੀ ਅੱਜ ਤੋਂ 2020 ਚ ਵੀ ਜਦੋਂ ਸੈਨੇਟ ਦੇ ਇਲੈਕਸ਼ਨ ਨਹੀਂ ਕਰਾਏ ਗਏ ਸੀ, ਉਦੋਂ ਵੀ ਅਸੀਂ ਲੜਾਈ ਲੜੀ ਸੀ। ਤਮਾਮ ਵਿਦਿਆਰਥੀ, ਸਾਬਕਾ ਵਿਦਿਆਰਥੀ, ਤਮਾਮ ਪੋਲੀਟੀਕਲ ਪਾਰਟੀਆਂ ਨੇ ਵੀ ਉਦੋਂ ਬੜਾ ਸਹਿਯੋਗ ਕੀਤਾ ਸੀ, ਇਲੈਕਸ਼ਨ ਹੋਏ। ਔਰ ਇਸ ਵਾਰ ਜਿਹੜਾ ਇਹ ਬਹੁਤ ਵੱਡਾ ਹਮਲਾ ਸੀ ਕੇਂਦਰ ਦਾ ਪੰਜਾਬ ਦੀ ਯੂਨੀਵਰਸਿਟੀ ਨੂੰ ਪੰਜਾਬ ਤੋਂ ਖੋਹਣ ਦਾ, ਉਸ ਹਮਲੇ ਨੂੰ ਰੋਕਣ 'ਚ, ਵਿਫਲ ਕਰਨ 'ਚ ਅਸੀਂ ਸਾਰੇ ਕਾਮਯਾਬ ਹੋਏ ਹਾਂ। ਤਾਂ ਸਾਰੇ ਪੰਜਾਬੀਆਂ ਨੂੰ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ, ਉਸ ਪਰਮਾਤਮਾ ਦਾ ਸ਼ੁਕਰ ਕਰਦਾ।
ਅੱਛਾ, ਫੈਸਲਾ ਬੇਸ਼ੱਕ ਨੋਟੀਫਿਕੇਸ਼ਨ ਵਾਪਸ ਹੋ ਗਿਆ ਜੀ, ਪਰ ਕਈ ਵਾਰ ਮਸਲੇ ਉਲਝ ਜਾਂਦੇ ਆ, ਕਿਉਂਕਿ ਇਹ ਮਸਲਾ ਅੱਜ ਨਹੀਂ ਉੱਠਿਆ, ਇਹ ਮਸਲਾ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ, ਸੰਘਰਸ਼ ਵੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ। ਹੁਣ ਕੀ ਲੱਗਦਾ ਕਿ ਪਹਿਲਾਂ ਤੋਂ ਕੋਈ ਤਿਆਰੀ ਦੀ ਜ਼ਰੂਰਤ ਤੁਹਾਨੂੰ ਨਜ਼ਰ ਆਉਂਦੀ ਹੈ? ਤੁਹਾਨੂੰ ਲੱਗਦਾ ਹੈ ਕਿ ਸਦਨ ਦੇ ਵਿੱਚ ਅਜੇ ਵੀ ਕੁਝ ਚੀਜ਼ਾਂ ਅਮੈਂਡ ਕਰਨ ਦੀ ਲੋੜ ਪਏਗੀ ਤਾਂ ਕਿ ਅੱਗੇ ਤੋਂ ਅਜਿਹਾ ਨੋਟੀਫਿਕੇਸ਼ਨ ਨਾ ਆਵੇ? ਤੁਹਾਨੂੰ ਲੱਗਦਾ ਹੈ ਕਿ ਪੱਕੇ ਪੈਰੀ ਹੋਣ ਦੀ ਜ਼ਰੂਰਤ ਹੈ, ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ, ਕੋਈ ਕਮਜ਼ੋਰੀ ਰਹਿ ਗਈ, ਜਿਹਦੇ ਕਰਕੇ ਇਹ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਸੀ?
ਇਹ ਬਹੁਤ ਬਹੁਤ ਵੈਲਿਡ ਤੇ ਵਾਜਬ ਸਵਾਲ ਤੁਹਾਡਾ। ਡੈਫੀਨਿਟਲੀ ਬਹੁਤ ਸਾਨੂੰ ਸਤਰਕ ਹੋਣ ਦੀ ਲੋੜ ਰਹੂਗੀ। ਔਰ ਪੰਜਾਬ ਦੀ ਸਰਕਾਰ ਨੂੰ ਮਾਨਯੋਗ ਮੁੱਖ ਮੰਤਰੀ ਜੀ, ਹਾਲਾਂਕਿ ਅੱਜ ਸਵੇਰੇ ਹੀ ਉਹਨਾਂ ਨੇ ਇਸ ਵਿਸ਼ੇ ਤੇ ਬੜਾ ਠੋਕ ਜਾ ਕੇ ਕਹਿਤਾ ਸੀ, ਹਾਲਾਂਕਿ 2 ਦਿਨ ਪਹਿਲਾਂ ਵੀ ਉਹਨਾਂ ਨੇ ਇਹ ਗੱਲ ਕਹਿਤੀ ਸੀ ਵੀ ਅਸੀਂ ਲੀਗਲੀ ਔਰ ਜਿਹੜਾ ਸਾਡਾ ਜਿਹੜਾ ਲੈਜਿਸਲੇਸ਼ਨ ਦੇ ਰਾਹੀਂ, ਯਾਨੀ ਕਿ ਵਿਧਾਨ ਸਭਾ ਦੇ ਰਾਹੀਂ ਵੀ ਅਸੀਂ, ਕਿਉਂਕਿ ਬੇਸਿਕਲੀ ਜਿਹੜਾ ਇਹ ਪੂਰਾ ਐਕਟ ਹੈ, ਇਹ ਪੰਜਾਬ ਦੀ ਵਿਧਾਨ ਸਭਾ ਦਾ ਪਾਸ ਕੀਤਾ ਐਕਟ ਹੈ, ਤੇ ਉਹ 'ਚ ਅਸੀਂ ਪਹਿਲਾਂ ਹੀ ਸਟਰੋਂਗ ਸੀ। ਤੇ ਆਉਣ ਵਾਲੇ ਟਾਈਮ 'ਚ ਇਹਦਾ ਪਰਮਾਨੈਂਟ ਹੱਲ, ਜਿਹੜਾ ਇਹ ਰੋਜ਼-ਰੋਜ਼ ਸਾਨੂੰ ਤੰਗ ਕਰਦੇ ਆ, ਰੋਜ਼-ਰੋਜ਼ ਪੰਜਾਬ ਯੂਨੀਵਰਸਿਟੀ ਤੋਂ ਪੰਜਾਬ ਦਾ ਹੱਕ ਖੋਹਣ ਦੀ ਕੋਸ਼ਿਸ਼ ਸੈਂਟਰ ਕਰਦਾ ਹੈ। ਇਹਦਾ ਪਰਮਾਨੈਂਟ ਹੱਲ ਸਾਨੂੰ ਪੰਜਾਬ ਦੀ ਵਿਧਾਨ ਸਭਾ 'ਚ ਲੈ ਕੇ ਉੱਥੇ ਹੀ ਹੱਲ ਹੈ ਇਹਦਾ। ਔਰ ਮੈਂ ਤੁਹਾਡੇ ਰਾਹੀਂ ਵੀ ਸਾਰੇ ਪੰਜਾਬੀਆਂ ਨੂੰ ਵੀ ਔਰ ਇਸ ਗੱਲ ਦਾ ਭਰੋਸਾ ਵੀ ਦਿਵਾਉਣਾ ਕਿ ਮਾਨਯੋਗ ਮੁੱਖ ਮੰਤਰੀ ਜੀ ਆਉਣ ਵਾਲੇ ਅਗਲੇ ਸੈਸ਼ਨ 'ਚ ਵਿਧਾਨ ਸਭਾ 'ਚ ਇਹਦਾ ਪਰਮਾਨੈਂਟ ਹੱਲ ਵੀ ਕਰਨਗੇ, ਤਾਂ ਕਿ ਪੂਰੀ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਜਿਹੜੀ ਆ ਉਹ ਪੰਜਾਬ ਉਹਨੂੰ ਗਵਰਨ ਕਰੇ, ਪੰਜਾਬ ਚਲਾਵੇ।
ਇੱਕ ਚੀਜ਼ ਹੋਰ ਜੀ, ਯੂਨੀਵਰਸਿਟੀਆਂ ਚਲਾਉਣ ਦੇ ਲਈ ਵੱਡੇ ਫੰਡਾਂ ਦੀ ਲੋੜ ਪੈਂਦੀ ਹੈ। ਇੱਕ ਕਈ ਵਾਰ ਨਾ ਇਸ ਤਰ੍ਹਾਂ ਦੇ ਸ਼ੰਕੇ ਪੈਦਾ ਹੁੰਦੇ ਰਹਿੰਦੇ ਆ, ਸਵਾਲ ਉੱਠਦੇ ਰਹਿੰਦੇ ਆ ਕਿ ਸਟੇਟ ਸ਼ਾਇਦ ਉਹ ਪੂਰੀ ਫੰਡਿੰਗ ਹੈ ਜਿਹੜੀ ਉੱਥੇ ਕਮਜ਼ੋਰ ਪੈ ਜਾਂਦੀ ਹੈ। ਤੁਹਾਨੂੰ ਲੱਗਦਾ ਹੈ ਕਿ ਇਸ ਪਾਸੇ ਵੀ ਝਾਕਣਾ ਪਏਗਾ, ਧਿਆਨ ਦੇਣਾ ਪਏਗਾ? ਬਾਕੀ ਥਾਵਾਂ ਤੇ ਦੇਖੋ ਬਹੁਤ ਜ਼ਰੂਰਤ ਹੈ ਫੰਡਾਂ ਦੀ, ਪਰ ਕਿਉਂਕਿ ਸਾਡਾ ਇਹ ਐਜੂਕੇਸ਼ਨ ਸਾਡੀ ਜੜ ਹੈ, ਇੱਥੇ ਵੀ ਬਹੁਤ ਲੋੜ ਪੈਣੀ। ਤੁਹਾਨੂੰ ਲੱਗਦਾ ਕਿ ਉਹਦੇ 'ਚ ਵੀ ਕਿਤੇ ਨਾ ਕਿਤੇ ਕਮੀ ਹੈ ਪੰਜਾਬ ਸਰਕਾਰ ਦੀ, ਜਿਹਨੂੰ ਠੀਕ ਕਰਨ ਦੀ ਜ਼ਰੂਰਤ ਹੈ? ਤੇ ਆਂਹਦੇ ਹੁੰਦੇ ਆ ਕਿ ਇੱਕ ਵਾਰੀ ਠੋਕਰ ਲੱਗੇ ਤਾਂ ਬੰਦਾ ਸੰਭਲ ਜਾਂਦਾ। ਇਹ ਤੁਹਾਨੂੰ ਠੋਕਰ ਲੱਗੀ ਹੈ, ਲੱਗਦਾ ਕਿ ਇਸ ਠੋਕਰ ਤੋਂ ਸੰਭਲ ਕੇ ਹੁਣ ਉਸ ਪਾਸੇ ਵੀ ਝਾਕਣ ਦੀ ਲੋੜ ਹੈ?
ਹਾਂ, ਬਿਲਕੁਲ ਬਿਲਕੁਲ, ਇਹ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਇਹ 40% ਅਸੀਂ ਗ੍ਰਾਂਟ ਦਿੰਦੇ ਸੀ ਪੰਜਾਬ ਸਰਕਾਰ ਔਰ 60% ਗ੍ਰਾਂਟ ਜਿਹੜੀ ਆ ਕੇਂਦਰ ਸਰਕਾਰ ਵੱਲੋਂ ਆਉਂਦੀ। ਲੇਕਿਨ ਇਹਦੇ 'ਚ ਪਿਛਲੇ 2-2.5 ਦਸ਼ਕਾਂ ਤੋਂ ਤਾਂ ਮੇਰਾ ਨਿੱਜੀ ਅਨੁਭਵ ਵੀ ਹੈ ਵੀ ਕਿਤੇ ਨਾ ਕਿਤੇ ਕਮੀ ਪੇਸ਼ੀ ਰਹੀ ਹੈ ਟਾਈਮਲੀ ਗ੍ਰਾਂਟ ਦੇਣ 'ਚ, ਤੇ ਉਹ ਵੈਕਿਊਮ ਜਿਹੜਾ ਫਿਲ ਕਰਨਾ ਪਊਗਾ ਸਾਨੂੰ। ਬਾਕੀ ਚੀਜ਼ਾਂ ਛੱਡ ਕੇ ਇਹ ਜਿਹੜੀ ਸੰਸਥਾ ਜਿਹਨੇ ਪੰਜਾਬ ਦਾ ਭਵਿੱਖ ਤੈਅ ਕਰਨਾ ਹੈ, ਯੂਨੀਵਰਸਿਟੀਆਂ ਹੀ ਸਾਡੇ ਸੂਬੇ ਦੀਆਂ, ਤੁਹਾਡੇ ਮੁਲਕ ਦਾ ਦਸ਼ਾ ਔਰ ਦਿਸ਼ਾ ਦੋਨੋਂ ਤੈਅ ਕਰਦੀਆਂ। ਸੋ ਇਹਦੇ ਤੇ ਡੈਫੀਨੇਟਲੀ ਇਹ ਜਿਹੜਾ ਫਾਈਨੈਂਸ਼ੀਅਲ ਐਸਪੈਕਟ ਹੈ ਜਿਹੜਾ ਤੁਸੀਂ ਗੱਲ ਕੀਤੀ ਹੈ, ਉਹਦੇ ਲਈ ਸਾਨੂੰ ਟਾਈਮਲੀ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਔਰ ਸਾਨੂੰ ਜਿਹੜੀਆਂ ਕੇਂਦਰ ਦੀਆਂ ਸਾਜ਼ਿਸ਼ਾਂ, ਜਿਵੇਂ ਉਹਨਾਂ ਨੇ ਰਿਫਾਰਮਸ ਕਮੇਟੀ ਬਣਾਤੀ, ਕਦੀ ਜੀ ਕਦੀ ਜੂਰੀਡਿਕਸ਼ਨ ਘੱਟ ਕਰਨ ਦੀ ਗੱਲ ਕਰਤੀ, ਕਦੀ ਅਮੈਂਡਮੈਂਟ ਕਰਨ ਦੀ ਗੱਲ, ਇਹ ਸਾਰੀਆਂ ਚੀਜ਼ਾਂ ਤੇ ਸਤਰਕ ਰਹਿਣਾ।
ਅੱਛਾ, ਯੂਨੀਵਰਸਿਟੀ ਦੀ ਨੁਮਾਇੰਦਗੀ ਕਰਦੇ ਆ, ਮੁੱਖ ਮੰਤਰੀ ਦਾ ਕੁੰਡਾ ਖੜਕਾਓਗੇ ਜਾ ਕੇ? ਕਿਉਂਕਿ ਤੁਹਾਡੇ ਆਪਦੇ ਮੁੱਖ ਮੰਤਰੀ, ਜਾ ਕੇ ਉਹਨਾਂ ਨਾਲ ਗੱਲਬਾਤ ਕਰੋਗੇ, ਯੂਨੀਵਰਸਿਟੀ ਦੇ ਨੁਮਾਇੰਦੇ ਦੇ ਤੌਰ ਤੇ ਜਾ ਵੜੋ?
ਨਹੀਂ, ਮੁੱਖ ਮੰਤਰੀ ਜੀ ਆਪ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਬੜੇ ਸੰਵੇਦਨਸ਼ੀਲ ਹੈ। ਜਦੋਂ ਹਰਿਆਣੇ ਨੇ ਕਿਹਾ ਸੀ ਵੀ ਸਾਨੂੰ ਕਾਲਜਾਂ ਦੀ ਐਫੀਲੀਏਸ਼ਨ ਦਿੱਤੀ ਜਾਵੇ ਔਰ ਪੰਜਾਬ ਦਾ ਗਵਰਨਰ ਸਾਹਿਬ ਵੀ ਜਿਹੜੇ ਸਾਬਕਾ ਪਿਛਲੇ ਗਵਰਨਰ ਸੀ ਉਹ ਵੀ ਹਾਂ 'ਚ ਹਾਂ ਮਿਲਾ ਰਹੇ ਸੀ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੀ ਸਟੈਂਡ ਲਿਆ ਸੀ, ਬਿਲਕੁਲ ਨਹੀਂ ਅਸੀਂ ਦਵਾਂਗੇ। ਸੋ ਉਹ ਸਾਰੀਆਂ ਚੀਜ਼ਾਂ ਨਾਲ ਬਹੁਤ ਚੰਗੀ ਤਰੀਕੇ ਨਾਲ ਵਾਕਫ ਹੈ।
ਜੀ
ਫਾਈਨੈਂਸ਼ੀਅਲ ਜਿਹੜਾ ਮੈਟਰ ਹੈ ਡੈਫੀਨੇਟਲੀ ਇਹਦੇ ਤੇ ਮੈਂ ਨਿੱਜੀ ਤੌਰ ਤੇ ਉਹਨਾਂ ਨੂੰ ਬੇਨਤੀ ਵੀ ਕਰੂੰਗਾ, ਹਾਲਾਂਕਿ ਉਹ ਉਹਨਾਂ ਦੇ ਧਿਆਨ 'ਚ ਹੀ ਹੈ ਸਾਰਾ ਇਸ਼ੂ, ਕਿ ਆਉਣ ਵਾਲੇ ਟਾਈਮ 'ਚ ਸਮੱਸਿਆ ਨਾ ਆਵੇ, ਟਾਈਮਲੀ ਪੰਜਾਬ ਸਰਕਾਰ ਨੂੰ, ਪੰਜਾਬ ਯੂਨੀਵਰਸਿਟੀ ਨੂੰ ਗ੍ਰਾਂਟ ਜਾਵੇ।
ਠੀਕ ਹੈ
ਜੀ, ਤਾਂ ਬਿਲਕੁਲ Malwinder Singh Kang ਹੋਰੀ, ਕਿਉਂਕਿ ਇਹ ਲੜਾਈ ਮੁੱਖ ਤੌਰ ਤੇ ਅੱਗੇ ਹੋ ਕੇ ਲੜਦੇ ਰਹੇ ਨੇ, ਤਾਂ ਕਹਿੰਦੇ ਨੇ ਕਿ ਪੰਜਾਬੀਆਂ ਦੀ ਵੱਡੀ ਜਿੱਤ ਹੈ, ਪਰ ਅੱਗੇ ਤੋਂ ਸਤਰਕ ਹੋਣ ਦੀ ਵੀ ਜ਼ਰੂਰਤ ਹੈ।
ਜੀ ਠੀਕ ਹੈ, ਬਹੁਤ ਸ਼ੁਕਰੀਆ। ਨਪਿੰਦਰ ਸਿੰਘ ਬਰਾੜ ਮੇਰੇ ਸਹਿਯੋਗੀ Malwinder Singh Kang ਦੇ ਨਾਲ ਗੱਲਬਾਤ ਕਰ ਰਹੇ ਸੀ। ਸਾਂਸਦ Malwinder Singh Kang ਆਮ ਆਦਮੀ ਪਾਰਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਦਿਆਰਥੀ ਆਗੂ ਰਹਿ ਚੁੱਕੇ ਨੇ, ਸੈਨੇਟ ਦੇ ਮੈਂਬਰ ਰਹਿ ਚੁੱਕੇ ਨੇ, ਜਿਨ੍ਹਾਂ ਨੇ ਕਿਹਾ ਕਿ ਇਹ ਪੰਜਾਬੀਆਂ ਦੀ ਜਿੱਤ ਹੈ। ਤਾਂ ਇਹ ਵੱਡਾ ਮਸਲਾ ਸੀ, ਜੇਕਰ ਇਹ ਸਮੇਂ ਸਿਰ ਨਾ ਨਿਪਟਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਅੰਦੋਲਨ, ਵੱਡੇ ਪ੍ਰਦਰਸ਼ਨ ਹੋਣੇ ਸੀ, ਪਰ ਉਸ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਦੇ ਵੱਲੋਂ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਲਿਆ ਗਿਆ ਹੈ। ਪੰਜਾਬ ਯੂਨੀਵਰਸਿਟੀ ਦੇ ਸੈਨੇਟ ਅਤੇ ਸਿੰਡੀਕੇਟ ਭੰਗ ਕਰਨ ਦੇ ਫੈਸਲੇ ਨੂੰ ਵਾਪਸ ਲੈ ਲਿਆ ਗਿਆ ਹੈ, ਜਿਸ ਤੋਂ ਬਾਅਦ ਵੱਖ-ਵੱਖ ਆਗੂਆਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਆਮ ਆਦਮੀ ਪਾਰਟੀ ਸਮੇਤ ਬੀਜੇਪੀ ਦੇ ਵੱਲੋਂ ਵੀ ਆਪਣਾ ਪ੍ਰਤੀਕਰਮ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਸੈਂਟਰ ਦੇ ਕੋਲੇ ਪੰਜਾਬ ਦੀਆਂ ਭਾਵਨਾਵਾਂ ਪ੍ਰਗਟ ਕੀਤੀਆਂ, ਜਿਨ੍ਹਾਂ ਨੇ ਪੰਜਾਬ ਦੀਆਂ ਭਾਵਨਾਵਾਂ ਦੀ ਕਦਰ ਕੀਤੀ। ਦੂਜੇ ਪਾਸੇ ਵਿਦਿਆਰਥੀ ਆਗੂ Malwinder Singh Kang ਨੇ ਕਿਹਾ ਕਿ ਇਹ ਇਕਜੁੱਟਤਾ ਦੀ ਜਿੱਤ ਹੈ, ਇਹ ਪੰਜਾਬੀਆਂ ਦੀ ਜਿੱਤ ਹੈ, ਕਿਉਂਕਿ ਇਸ ਦੇ ਨਾਲ ਜਿਹੜੀ ਸਾਡੀ ਯੂਨੀਵਰਸਿਟੀ ਹੈ ਉਹ ਸਾਡੇ ਹੱਥਾਂ ਦੇ ਵਿੱਚੋਂ ਚਲੇ ਜਾਣੀ ਸੀ, ਕੇਂਦਰ ਸਰਕਾਰ ਦੇ ਹੱਥਾਂ ਦੇ ਵਿੱਚ ਚਲੇ ਜਾਣੀ ਸੀ। ਸਾਡਾ ਹੱਕ ਪੰਜਾਬ ਦਾ, ਪੰਜਾਬ ਦੇ ਹੱਕਾਂ ਲਈ ਅਸੀਂ ਲੜਾਈ ਲੜਦੇ ਰਵਾਂਗੇ, ਸੰਘਰਸ਼ ਕਰਦੇ ਰਵਾਂਗੇ ਤੇ ਇਹ ਸਾਡੀ ਸਪਿਰਿਟ ਦੀ ਜਿੱਤ ਹੈ ਕਿ ਭਾਂਪ ਲਿਆ ਸੀ ਕੇਂਦਰ ਸਰਕਾਰ ਨੇ ਵੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਨਾਲ ਪ੍ਰਦਰਸ਼ਨ ਅਤੇ ਅੰਦੋਲਨ ਵੱਧ ਸਕਦੇ ਨੇ। ਤਾਂ ਹੁਣ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨ ਦੇ ਫੈਸਲੇ ਨੂੰ ਫਿਲਹਾਲ ਰੱਦ ਕਰ ਦਿੱਤਾ ਗਿਆ, ਨੋਟੀਫਿਕੇਸ਼ਨ ਨੂੰ ਵਾਪਸ ਲੈ ਲਿਆ ਗਿਆ ਹੈ। ਵੱਡੀ ਖਬਰ ਹੈ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜੀ ਹੋਈ। ਲਗਾਤਾਰ ਵਿਦਿਆਰਥੀ ਜਿਹੜੇ ਆਗੂ ਨੇ ਅਤੇ ਨਾਲ ਹੀ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਵਿੰਗ ਨੇ, ਉਹਨਾਂ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਆਮ ਆਦਮੀ ਪਾਰਟੀ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਆਖਿਰਕਾਰ ਕੇਂਦਰ ਨੂੰ ਪੰਜਾਬ ਦੇ ਅੱਗੇ, ਪੰਜਾਬੀਆਂ ਦੇ ਅੱਗੇ, ਪੰਜਾਬ ਦੀ ਜਨਤਾ ਦੇ ਅੱਗੇ ਝੁਕਣਾ ਪਿਆ। ਉਹਨਾਂ ਦੀ ਜਿੱਤ ਹੈ, ਸੰਘਰਸ਼ ਦੀ ਜਿੱਤ ਹੈ। ਦੱਸ ਦਈਏ ਕਿ PU ਸੈਨੇਟ ਭੰਗ ਕਰਨ ਦਾ ਨੋਟੀਫਿਕੇਸ਼ਨ ਵਾਪਸ ਲੈ ਲਿਆ ਗਿਆ ਹੈ ਅਤੇ ਇਸ ਦਾ ਡਟਵਾਂ ਵਿਰੋਧ ਹੋ ਰਿਹਾ ਸੀ। ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਦਾ ਵਿਰੋਧ ਕਰ ਰਹੀਆਂ ਸੀ, ਈਵਨ ਕਿ ਬੀਜੇਪੀ ਦੇ ਵੱਲੋਂ ਵੀ ਕੇਂਦਰ ਦੇ ਅੱਗੇ ਇਸ ਨੂੰ ਲੈ ਕੇ ਪੱਖ ਰੱਖਿਆ ਗਿਆ, ਜਿਸ ਤੋਂ ਬਾਅਦ ਹੁਣ ਇਹ ਫੈਸਲਾ ਵਾਪਸ ਲੈ ਲਿਆ ਗਿਆ ਹੈ। ਸੈਨੇਟ ਅਤੇ ਸਿੰਡੀਕੇਟ ਭੰਗ ਕਰਨ ਨੂੰ ਲੈ ਕੇ ਲਗਾਤਾਰ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਉਲੀਕਣ ਲਈ ਵੀ ਪਲੈਨਿੰਗ ਕੀਤੀ ਜਾ ਰਹੀ ਸੀ। ਤਾਂ ਇਸ ਦੌਰਾਨ ਇਸੇ ਦੇ ਵਿਚਾਲੇ ਕੇਂਦਰ ਦੇ ਵੱਲੋਂ ਇਸ ਨੋਟੀਫਿਕੇਸ਼ਨ ਨੂੰ ਹੁਣ ਰੱਦ ਕਰ ਦਿੱਤਾ ਗਿਆ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪ੍ਰੋਟੈਸਟ ਦੀਆਂ ਵੀ, ਦੂਜੇ ਪਾਸੇ ਉਸ ਨੋਟੀਫਿਕੇਸ਼ਨ ਦੀਆਂ ਵੀ, ਜਿਸ ਦੇ ਵਿੱਚ ਕਹਿ ਦਿੱਤਾ ਗਿਆ ਕਿ ਜਿਹੜਾ ਨਵਾਂ ਨੋਟੀਫਿਕੇਸ਼ਨ ਸੀ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਬੋਰਡ ਆਫ ਗਵਰਨਰਜ਼ ਵਾਲਾ, ਉਸ ਨੂੰ ਵਾਪਸ ਲਿਆ ਗਿਆ ਹੈ। ਹਾਲਾਂਕਿ ਜਿਹੜੀ ਗੱਲ ਇਸ ਵੇਲੇ ਨਪਿੰਦਰ ਬਰਾੜ ਤੇ Malwinder Singh Kang ਕਰ ਰਹੇ ਸੀ ਕਿ ਫਾਈਨਾਂਸਿਸ ਦੀ ਵੀ ਜ਼ਰੂਰਤ ਹੁੰਦੀ ਹੈ, ਫੰਡ ਦੀ ਵੀ ਜ਼ਰੂਰਤ ਹੁੰਦੀ ਹੈ ਯੂਨੀਵਰਸਿਟੀ ਦੇ ਲਈ, ਤੇ ਉਸ ਦੇ ਵਿੱਚ ਪੰਜਾਬ ਅਤੇ ਕੇਂਦਰ ਸਰਕਾਰ ਦੀ ਫੰਡਿੰਗ ਦੇ ਨਾਲ ਯੂਨੀਵਰਸਿਟੀ ਚੱਲਦੀ ਹੈ, ਪਰ ਪੰਜਾਬ ਸਰਕਾਰ ਦੇ ਵੱਲੋਂ ਸਮੇਂ ਸਿਰ ਬਹੁਤ ਵਾਰ ਪਿਛਲੇ ਸਮੇਂ ਦੇ ਵਿੱਚ ਵੀ ਪ੍ਰੋਪਰ ਅਦਾਇਗੀ ਜਿਹੜੀ ਹੈ ਯੂਨੀਵਰਸਿਟੀ ਨੂੰ ਫੰਡਾਂ ਦੀ ਨਹੀਂ ਕੀਤੀ ਗਈ, ਜਿਸ ਤੇ ਧਿਆਨ ਦੇਣਾ ਪਵੇਗਾ।